ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਅੱਜ ਦੇ ਆਪਣੇ ਦਿਨ ਦੀ ਸ਼ੁਰੂਆਤ ਵੱਟਾਂ ਡੌਲ ਘੜਦੇ ਆ ਬਈ। ਜਿਹੜਾ ਕੱਲ ਖਾਲ ਘੜਦੇ ਸੀ ਉਹ ਰਹਿ ਗਿਆ ਸੀਗਾ, ਹਨੇਰਾ ਹੋ ਗਿਆ ਸੀ, ਹਨੇਰੀ ਆ ਗਈ ਇੱਕ ਤਾਂ। ਸੰਦ ਸੰਦੇੜਾ ਆਪਣਾ ਚੱਕ ਲਏ, ਇੱਕ ਆ ਖੜਾ ਆਪਣਾ ਬੰਦਾ ਨਾਲ ਸਪੋਰਟ ਤੇ।
ਅੱਜ ਚੱਕਦਾ ਕਰੇ, ਅੱਜ ਚੱਕਦਾ ਕਰੇ।
ਨਵਾਂ ਜੰਦਰਾ ਲੈਂਦਾ ਬਈ, ਕਸਾ ਦੇਣਾ ਆਪਣੇ ਇਸ ਸਾਲ ਦੇ ਵਿੱਚ ਵਿੱਚ ਇਹ।
ਦੋ ਸਟੀਲ ਦੀਆਂ ਕੰਧਾਂ
ਦੋ ਸਟੀਲ ਦੀਆਂ ਕਹੀਆਂ ਲੈਂਦੀਆਂ, ਦੇਖੋ ਉਹ ਪਈਆਂ ਨੇ ਨਵੀਆਂ।
ਉਹ
ਇੱਕ ਆਹ ਕਹੀ ਹੋ ਗਈ ਪੁਰਾਣੀ, ਤਿਆਰੀ ਕਰ ਲਈ। ਇੱਕ ਆਹ ਬੈਠਾ ਮੁੰਡਾ, ਹਜੇ ਤਾਂ ਮੂੰਹ ਤੋਂ ਮੱਖੀ ਨਹੀਂ ਉੱਡਦੀ, ਹਾਏ ਸਰੀਰ ਭੱਖਿਆ ਨਹੀਂ ਜਾਂਦਾ, ਇੰਜਨ ਉੱਠਦਾ ਨਹੀਂ ਹੈਗਾ ਜੀ।
ਨਾ ਨਾ, ਉਹ ਭੈਣ ਚੋਦ ਦਾ ਰੇਤਾ ਤੇ ਅੱਖਾਂ 'ਚ ਦੇਖੋ ਕੜੀ ਜਾਂਦੀ ਆ।
ਬਾਕੀ ਬਈ ਸਵੇਰੇ ਸਵੇਰੇ ਜੇ ਤੁਹਾਨੂੰ ਵੀ ਪਤਾ ਹੈਗਾ ਕਿ ਐਂ ਤਾਂ ਚੱਕਰ ਜੇ ਮਸਾਂ ਪੈਂਦੇ ਨੇਗੇ ਨਾ।
ਚਲੋ ਚੱਕੋ ਕਈਆਂ ਕੁਈਆਂ, ਉਹਨੂੰ ਆ ਜਾਣ ਦੇ।
ਚੱਲ ਤੇ ਨੀਂਦ ਜੀ ਅੱਖਾਂ 'ਚ ਹੀ ਰੜਕੀ ਜਾਂਦੀ ਰਹਿੰਦੀ ਹੈ। ਬਸ ਜਦੋਂ ਕੰਮ 'ਚ ਲੱਗ ਗਏ ਫਿਰ ਕਿਧਰ ਹੀ ਜਾਊ ਨੀਂਦ ਜੀ, ਸਭ ਕੁਝ ਇੱਕੋ ਹੀ ਆਊ ਜੀ ਕੰਮ।
ਬੱਟ ਜੀ ਦੇਖਿਆ ਸੀ ਉਹ ਟਿੱਬਿਆਂ ਵਾਲੀ,
ਕਿਹੜੀ ਬਾ ਕੰਪਿਊਟਰ ਕਰਾ ਵਾਲੇ ਨੂੰ ਕਹਿਤਾ, ਉੱਥੇ ਹੀ ਦੇਖਾਂਗੇ ਜੱਟ।
ਬਾਹਲਾ ਟਾਈਮ ਲੱਗ ਗੱਲ ਤੇ।
ਪੀਕ ਹੈ ਉਹ ਕਿਵੇਂ ਖੜੂ ਪੀਕ। ਮੈਂ ਉਹਨੂੰ ਕਿਹਾ ਸੀ, ਮੈਂ ਕੰਪਿਊਟਰ ਕਰਾ ਆਪਾਂ ਲਵਾ ਦਿਆਂਗੇ।
ਹਾਂ, ਉਹ ਤਾਂ ਤੂੰ ਐ ਲਵੋ ਟੱਪ ਜਾ ਤਾਂ ਦਿੱਤਾ ਕਿ ਲੱਗੇ ਜਾਂਦਾ।
ਮੈਂ ਉਹਨੂੰ ਕਿਹਾ ਕੰਪਿਊਟਰ ਕਰਾ ਲਵਾ ਦਿੰਦੇ, ਰਮਾ ਕੇ ਵੱਟ ਖੜੀ ਹੋ ਜਾਂਦੀ। ਉਹਦੇ ਰਾਤ ਨੂੰ ਆਏ ਸੀ ਪਰ ਨਾ ਕੰਮ।
ਚੱਲ ਹੁਣ ਹੁਣ ਇੰਨਾ ਕਹਿ, ਜਿਹੜੀ ਖਾਈ ਚੋਂ ਸੀ ਮਿੱਟੀ ਚੱਕੀ ਹੈ, ਉਹ ਕੰਪਿਊਟਰ ਨਾਲ ਭਰ ਜੂਗੀ। ਉਹ ਤੋਂ ਬਾਅਦ ਜਿਹੜੀ ਨੰਗੀ ਰਹਿ ਗਈ, ਉਹ ਤੇ ਇਸੇ ਵੱਟ ਤੇ ਰਮਾਇਓ, ਪਿੱਛੇ ਖੜ ਕੇ ਨਾ ਰਮਾਇਓ।
ਹੂੰ ਵਧੀਆ ਰਮਾਵਾਂਗੇ, ਸਿਰੇ ਦੀ ਨਵਾ ਲਵੇ ਖੜ ਕੇ ਰਮਾ ਦਾਂਗੇ।
ਹਾਂ, ਸਿਰੇ ਤੋਂ। ਹਾਂ ਹਾਂ, ਲਵੋ ਕਰ
ਸੇਮ ਜੀ ਸਾਰੇ ਜੇ ਚੜ ਜੂ,
ਗਿੱਲੇ ਬਿਨਾ ਖੜਦੀ ਨਹੀਂ।
ਗਿੱਲੇ ਵੇਲੇ ਨਹੀਂ ਖੜਦੀ, ਫੇਰ ਹੀ ਲੱਤ ਰਹੂ ਤੇ ਯਾਰ, ਐਂ ਤਾਂ ਲੱਤ ਵੀ ਨਹੀਂ ਹੁੰਦੀ ਹੈਗੀ। ਚੱਲ ਬਈ ਮੁੰਡਿਆ, ਹੋ ਖੜਾ, ਮੋਬਾਈਲ ਛੱਡ ਦੇ ਖੜਾ, ਰੀਲਾਂ ਬਥੇਰੀਆਂ ਦੇਖ ਲਈਆਂ ਤੇ ਹੁਣ। ਹੋ ਖੜਾ ਖੰਡ, ਚੱਲ ਹੋ ਆਓ ਪਈਆਂ ਨੇ ਕਈਆਂ ਬੋਲ ਮਾਰੀ ਜਾਂਦੇ ਨੇ ਵੀ ਆ ਜਾਓ।
ਹੁੰਨੇ ਆ। ਆ ਦੇਖ, ਇੱਕ ਸਵਾਲ, ਇੱਕ ਸਵਾਲ।
ਹੋ
ਜੇਕਰ ਕੁੱਤਾ ਇੱਕ ਇਮਾਨਦਾਰ ਜਾਨਵਰ ਹੈ ਤਾਂ ਫਿਰ ਕੁੱਤੀ ਚੋਰਾਂ ਨਾਲ ਕਿਉਂ ਰਲ ਜਾਂਦੀ ਹੈ?
ਹਾਂ ਦੱਸ ਫਿਰ, ਪਤਾ ਤੈਨੂੰ?
ਦੱਸੋ, ਤੁਹਾਡੇ ਸਾਥ ਹੈ।
ਦੱਸਾਂ ਦੱਸਾਂ ਮੈਂ ਦੱਸਾਂ
ਹਾਂ, ਦੱਸ।
ਕਾਹਨੂੰ ਦੱਸਣਾਗਾ ਵੀਡੀਓ 'ਚ। ਕਾਹਤੋਂ ਰਲਦੀ ਹੈ ਚੋਰਾਂ ਨਾਲ ਕੁੱਤੀ ਹੈ? ਚੱਲ ਯਾਰ ਉੱਠ, ਆ ਖਾਲ ਖਾਲ ਜੇ ਤੱਕ ਰੋਲੀ ਉਹ ਖੱਬਰ ਰੋਲਣਾ ਫੇਰ ਭੁੱਲਿਆ ਯਾਰ, ਮੈਂ ਖੱਬਰ ਰੋਲਣਾ ਭੁੱਲਿਆ ਯਾਰ, ਇਹਨਾਂ ਨੂੰ ਪੁੱਛਾਂ।
ਆਹ ਕੀ ਜੁਗਾੜ ਆ ਓਏ? ਉਹਨੂੰ ਆ ਜਾਣ ਦੇ।
ਲੋ ਵੀ ਮਿੱਤਰੋ, ਖਾਲ ਆਪਾਂ ਨੇ ਘੜਤਾ, ਉਹ ਮੁੰਡੇ ਉੱਥੇ ਖੱਬਰ ਰੋਲ ਰਹੇ ਨੇ, ਬੈਠੇ ਨੇ ਹੁਣ ਤਾਂ ਪਾਣੀ ਪੂਣੀ ਪੀ ਰਹੇ ਤੇ ਆਪਾਂ ਇਹ 'ਚ ਫਿਰ ਪਾਣੀ ਛੱਡਾਂਗੇ। ਹੁਣ ਇਹਨੂੰ ਘੜਕੇ ਹੁਣ ਰੋਲ ਕੇ ਇਹਨੂੰ ਅੱਗ ਉੱਗ ਲਾ ਦਾਂਗੇ। ਕੱਖ ਹੈਗੀ ਤਾਂ ਪਲਿੰਜੀ ਸੀਗੀ ਵੀ ਚੱਲ ਕੇ ਹੁਣ ਸਾਫ ਸਫਾਈ ਹੋ ਗਈ, ਦੂਏ ਚ ਆਪਾਂ ਕੱਖ ਹੋਣ ਨਹੀਂ ਦਿੰਦੇ। ਤੇ ਹੁਣ ਸੁੱਕੇ ਚ ਘੜਨਾ ਵੀ ਸੌਖਾ ਬਈ, ਸੁੱਕੇ ਚ ਘੜਨਾ ਸੌਖਾ ਹੈ। ਹੁਣ ਰੋਲ ਦਾਂਗੇ ਇਹਨੂੰ ਬਸ। ਯਾਰ ਵੇਲੀ ਪਹੁੰਚ ਗਏ ਆਪਣੇ ਸੱਗੀ ਯਾਰ, ਸਾਰੇ ਵਧੀਆ ਨੇ ਆਪਣੇ ਯਾਰ।
ਕੀ ਹਾਲ ਨੇ ਬਾਈ? ਹੋਰ ਠੀਕ ਠਾਕ? ਕੀ ਕਰਦੇ ਆ ਫਿਰ ਅੱਜ?
ਖੇਤੋਂ ਆਇਆ ਓਏ?
ਖੇਤੋਂ ਆਇਆ।
ਅੱਜ ਅਸੀਂ ਖਾਲ ਜਾ ਘੜਿਆ ਯਾਰ, ਆਹ ਆਹ ਕੰਪਿਊਟਰ ਕਰਾ ਲਵਾਇਆ
ਹਾਲ।
ਨਵੇੜਤਾ ਫਿਰ ਕੰਮ?
ਪਰਦਾ ਬਸ ਹੁਣ ਰੋਲ ਤਾਂ ਇਹਦੇ ਲਾ ਕੇ ਸੀਖ ਜਿੰਦਰਾ ਲਾਵਾਂਗੇ ਸਾਰੀ ਵੱਟ ਦੇ ਵਿੱਚ, ਵਿੱਚੋਂ ਮਿੱਟੀ ਕੱਢ ਦਾਂਗੇ ਸੁੱਕੀ ਗਿੱਲੀ ਸਾਰੀ, ਗੱਲ ਬਣਾ ਦਾਂਗੇ।
ਠੀਕ ਹੈ, ਚੱਲ ਵਧੀਆ ਗੱਲ ਹੈ।
ਹੁਣ ਮਾੜਾ ਪਾਣੀ ਤਾਂ ਨਹੀਂ ਪੀਂਦੇ, ਨਾਲੇ ਮੈਂ ਤੇਰੇ ਨਾਲ ਗੱਲਾਂ ਕਰਦੀ ਦੋ।
ਹੂੰ, ਜ਼ਰੂਰੀ ਨੇ ਗੱਲਾਂ।
ਇਹ ਬਾਅਦ ਚ ਅਸੀਂ ਉਧਰ ਵੀ ਘੜਨਾ ਆਪਦੇ ਲਈ ਬੱਟਾਂ ਵਾਲਾ ਦਾ ਘੜ ਹੀ ਦਿੰਨਾ, ਨਵੇੜਦਾ ਕੰਮ ਫੇਰ ਹੀ ਵਾਹਾਂਗੇ, ਕੰਮ ਨਵੇੜ ਕੇ ਓਕੇ ਕਰ।
ਕਿੱਦਾਂ ਜੀ?
ਪਹਿਲਾਂ ਹੀ ਫਾਇਦਾ ਹੈ, ਪਹਿਲਾਂ ਵਾਹ ਬੂ ਕੇ ਰੱਖ ਲਏ ਯਾਰ, ਵਧੀਆ।
ਇਹ ਬਾਅਦ ਚ ਬਾਹਣ ਤੀਆਂ ਯਾਰ, ਫਿਰ ਕਹੀ ਚੱਕਣ ਦੀ ਲੋੜ ਨਹੀਂ, ਫਿਰ ਤਾਂ ਜੀਰੀਆਂ ਵਾਲੀ ਚੱਕਾਂਗੇ ਕਹੀ।
ਖਾਲਾਂ ਦਾ ਯਾਰ, ਵੱਟਾਂ ਵੁੱਟਾਂ ਦਾ ਸਾਰਾ ਨਿਬੇੜਦੇ ਪਹਿਲੀ
ਹੋਰ
ਹੂੰ।
ਪਹਿਲੀ ਨਿਬੇੜ ਕੇ ਬਸ ਫਿਰ ਬਾਅਦ ਚ ਕੋਈ ਦਿੱਕਤ ਨਹੀਂ।
ਤੁਸੀਂ ਕੀ ਕਰਦੇ ਹੋ ਜੋ ਵਾਹਣ ਬਣੇ?
ਅੱਜ ਵਾਹਣ ਵਾਹਿਆ ਯਾਰ।
ਠੀਕ ਹੈ।
ਹੂੰ, ਸ਼ਾਮ ਨੂੰ ਦੇਖਦਾ ਸਪਰੇਅ ਸਪਰੂ ਕਰਦੇ ਆ ਪਨੀਰੀ ਦੇ ਨਾਲੇ ਰੇਹ ਪਾਉਣੇ ਹੈ।
ਇੱਧਰ ਓਕੇ। ਕਿਹੜੀ ਕੱਖ ਤਾਂ ਨਹੀਂ ਹੋਏਗੇ?
ਨਾ, ਕੱਖ ਨਹੀਂ।
ਆਹ ਸਾਡੇ ਲਈ ਤਾਂ ਕੱਖ ਹੀ ਵਾਲੇ ਹੋ ਗਏ ਯਾਰ। ਪਹਿਲਾਂ ਵਾਲੇ ਇਹਦੇ ਠੇਕੇਦਾਰ ਪਤਾ ਨਹੀਂ ਕਰਦੇ ਦੀ ਸਪਰੇਅ ਪਤਾ ਹੀ ਨਾ, ਕੱਖ ਜੇ ਪੈਂਦੇ ਆਲੇ ਦੁਆਲੇ ਪੌਦੇ ਆਲੇ ਦੁਆਲੇ ਵੀ ਸਾਰੇ ਕੱਖ ਹੀ ਖੜੇ ਨੇਗੇ।
ਆਲੇ ਦੁਆਲੇ ਕੀ ਬਾਉਂਡਰੀ ਦੀ ਵਾਹਣ ਤੇ ਖੱਬਲ ਹੋਇਆ ਪਿਆ ਹੋਇਆ ਪਿਆ ਜਾੜਾ ਹੁੰਦਾ ਜਿਵੇਂ।
ਆਹ ਦੇਖ ਲੈ ਯਾਰ ਤੂੰ ਇੱਥੋਂ ਇੱਥੋਂ ਹਿਸਾਬ ਲਾ ਲੈ ਕਿੰਨਾ ਖੱਬਲ ਆ ਗਿਆ ਵੀ ਕਿੰਨੇ ਕਿ ਉਹਨਾਂ ਨੇ ਮਿਹਨਤ ਕਰੀ ਹੋਈ ਉਰੇ। ਨਹੀਂ ਖੱਬਲ ਦੀ ਏ ਸੁੱਕਿਆ ਪਿਆ ਹੁੰਦਾ ਖੱਬਲ ਜੇ ਹੁੰਦਾ ਵੀ ਐ। ਇਹਦਾ ਭੈਣ ਦੀ ਦੂਜਾ ਹੈਗਾ ਘੋੜਾ ਕੱਖ ਦਾ, ਇਹ ਘੋੜਾ ਕੱਖ ਜੇ ਮਰਦਾ ਵੀ ਨਹੀਂ।
ਹਲੇ ਕੀ ਹੋਇਆ, ਇਹ ਤਾਂ ਜੀਰੀ ਚ ਜਾਊਗਾ। ਤੈਨੂੰ ਜਿਵੇਂ ਦੋ ਦੋ ਗੇੜੇ ਹਲਾਂ ਦੇ ਨਹੀਂ ਹੁੰਦੇ, ਉਧਰ ਐ ਟੱਪੂਗਾ, ਤੁਹਾਨੂੰ ਵਿੱਚੋਂ ਤਾਤੀਆਂ ਨਾਲ ਫੜ ਕੇ ਲਿਆਉਣਾ ਪਿਆ ਕਰੂਗਾ ਇਹ ਕਿੰਗੀ।
ਹੂੰ।
ਆਹ ਦੇਖੋ ਵੀ ਮੁੰਡੇ ਨੇ ਸਕੀਮ ਲਾਈ, ਇੱਕ ਗੱਟਾ ਅੱਗੇ ਇੱਕ ਪਿੱਛੇ, ਚੱਲੇ ਆ ਖੇਤ ਨੂੰ।
ਹੋਰ ਹੈਲੋ ਉਹ ਕੀ ਲੈ ਕੇ ਆਇਆ ਦੋ ਕਿੱਲੇ ਓਏ?
ਸਾਧਨ ਪੱਕੇ ਆ ਆਪਣੇ ਕੋਲੇ,
ਫਿਰ ਮੋੜਿਆ
ਚੱਲੇ ਆ ਜੀ ਖੇਤ। ਹੈਂ ਓਏ, ਕਿੱਥੇ ਕਾ ਗਿਆ ਤੂੰ? ਚੱਲਿਆ ਚੋਬਰ, ਚੱਲਿਆ ਚੋਬਰ ਕਹਿੰਦੇ ਰੇਹ ਲੈ ਕੇ ਘੁੰਮਣ ਘਮਾਉਣ।
ਉਹ ਤਾਂ ਚੱਲਦੀ ਲਾ ਰੱਖੀ ਹੈ ਯਾਰ,
ਹੈਂ ਓਏ, ਹਾਂ,
ਲਾ
ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਆ, ਬੁਲਟ ਤੇ ਰੱਖਿਆ ਰੇਹ ਢੋਣ ਨੂੰ। ਐਡੀ ਬੇਕਦਰੀ ਯਾਰ ਬੁਲਟ ਦੀ ਤਾਂ।
ਵਧੀਆ ਝੁੱਟਾ ਆ ਗਿਆ ਯਾਰ, ਇਹ ਵਧੀਆ ਰੱਖਿਆ ਹੈ। ਲਾਭ ਤਾਂ ਹੈ ਨਹੀਂ ਪਰਿਵਾਰ ਦੀ ਧਰਨਾ ਕੋਈ ਦੋ ਵਾਰੀ ਹੋਰ ਧਰਨੀ ਹੈ।
ਹਾਂ, ਹੋਰ
ਬਾਕੀ ਕੰਮ ਤਾਂ ਲੈਣੀ ਆ ਸਾਨੂੰ
ਹਾਂ
ਨਾ ਝੋਟਾ ਜਦੋਂ ਹੈਗਾ ਫਿਰ।
ਹਾਂ। ਲੋ ਵੀ ਮੁੰਡੇ, ਚੱਲੇ ਆਪਾਂ ਕੰਮ ਧੰਦਾ ਕਰਨ। ਫੁੱਲ ਸਪੀਡਾਂ ਤੇ ਜਾਂਦਾ ਬੁਲਟ ਵੀ ਕਹਿੰਦੇ। ਨਾਂਗੀ ਮੂਹਰੇ ਲੂਨਾ ਗੱਡੀ ਸਾਡੀ।
ਮਿੱਤਰੋ ਵੱਟਾਂ ਉਧਰ ਆਪਾਂ ਘੜਤੀਆਂ ਸੀਗੀਆਂ, ਸਾਰਾ ਕੰਮ ਨਿਬੜ ਗਿਆ। ਹੁਣ ਮਾੜਾ ਮੋਟਾ ਖਾ ਪੀ ਰਹੇ ਆ, ਠੰਡਾ ਲੈਂਦਾ ਗਾ ਦੇਖੋ ਬੈਠਣੇ ਚੋਬਰ। ਹੁਣ ਇੱਥੇ ਦੇਖਦੇ ਆ ਯਾਰ ਇੱਕ ਤਾਂ ਵੱਟ ਪਾਉਣੀ ਆ ਨਾਲੇ ਸਕੂਟਰ ਕਰਾ ਲਵਾਇਆ ਸੀ ਉੱਤੇ ਆਪਾਂ ਨੇ, ਇੱਕ ਉਹ ਖਾਲ ਕੱਢਣਾ ਗਾ ਹਨਾ ਓਏ।
ਆ ਮੁੰਡਾ ਨਹਾ ਕੇ ਆਇਆ ਹੈਗਾ।
ਨਹਾਉਣਾ ਜ਼ਰੂਰ, ਮੈਂ ਤੁਹਾਨੂੰ ਆਈ ਦੱਸਦਾ, ਤੁਹਾਡੇ ਤੁਹਾਡੇ ਮੈਂ ਪਿੱਛੂ ਪੈ ਰਹਿਣਗੇ,
ਤੁਸੀਂ ਵੀ ਸਾਨੂੰ ਸਾਨੂੰ ਵੀਡੀਓ ਵੀਡੀਓ 'ਚ ਦੇਖ ਲਿਓ, ਪਹਿਲਾਂ ਨੇ ਚ ਹੋਰ ਕੱਪੜੇ ਦੇ ਹੁਣ।
ਉਹ ਤੁਹਾਡੇ ਪਿੱਛੂ ਪੈ ਰਹੇ ਨੇ ਜਮੀ। ਦੇਖ, ਨਹਾਉਂਦੇ ਨਹੀਂ ਕਰਦੇ ਜਿਵੇਂ ਗੰਦ ਦੋ ਮਿੰਟ ਦਾ ਚੌੜ ਦੀ ਗੱਲ ਨਹੀਂ।
ਕੁਛ ਕਹਿ ਰਿਹਾ ਯਾਰ, ਕੰਮ ਕਰਦੇ ਕਰਦੇ ਵਿਚਾਲੇ ਨਹਾਉਣਾ ਕੋਈ ਵਧੀਆ ਗੱਲ ਤਾਂ ਨਹੀਂ ਹੈਗੀ ਇਹ।
ਵਿਚਾਲੇ ਵੱਡੇ ਗੱਲ ਨਹੀਂ ਹੈਗੀ। ਹੁਣ ਇਹ ਲਿਬੜਨ ਤੋਂ ਵੀ ਡਰੂਗਾ ਵੀ ਲਿਬੜੂ।
ਓਏ ਜਮਾਂ ਨੀ ਡਰਦਾ, ਜਮਾਂ ਨੀ ਡਰਦਾ।
ਲਿਬੜਨ ਤੋਂ ਵੀ ਡਰੂਗਾ। ਬਾਕੀ ਤੁਹਾਨੂੰ ਦਿਖਾਉਣਾ ਹੈ ਕਿ ਕਿੰਨਾ ਕੰਮ ਕਰੂਗਾ ਹੁਣ ਇਹ, ਠੀਕ ਆ।
ਤੜਕੇ ਫਿਰ
ਉਹ ਬਾਹ ਬਹਾਈ ਵਾਸਤੇ ਸਟੰਟ ਕਰਨ ਵਾਸਤੇ ਮੁੰਡੇ ਨੇ ਟਰੈਕਟਰ ਲਿਆਂਦਾ। ਖੜਾ ਕਰਕੇ ਦਿਖਾ ਦੇ ਨਾਟਕ ਰਾਂ। ਦੇਖ, ਆਏ ਹਾਏ ਆਏ ਹਾਏ, ਪੂਰੇ ਸਟੰਟ ਕਰਦਾ ਨਾ ਓਏ।
ਹਲ ਪਾ ਲਿਆ।
ਲਿਆ ਦੁਬਾਰੇ ਡੱਕਰ ਕੇ ਪੂਰਾ ਆ ਖੜਾ ਹੁੰਦਾ ਉਹ ਪੂਰਾ।
ਉਹ ਸਾਗਾ ਖੜਾ, ਸਾਗਾ ਪਾ ਕੇ ਲਿਆਓ ਉਧਰ, ਦਿਖਾਓ ਸਾਗਾ।
ਸਾਗਾ ਪਾਲਿਆ ਉੱਥੋਂ ਓਏ।
ਉਹ ਖੜਾ, ਹੋ ਖੜਾ ਦੇਖ, ਬੋਰੀਆਂ ਧਰੀਆਂ ਹੋਈਆਂ।
ਹੈ ਓਏ, ਹੈ ਵੱਡਾ ਉੱਥੇ ਲਿਆ ਕੇ ਖੜਾ ਕਰ ਟਰੈਕਟਰ ਨੂੰ।
ਜੋ ਚਾਰ ਬਸ ਪਾ ਲਿਆ, ਉਸ ਤੋਂ ਬਾਅਦ
ਹੋ ਖੜਾ ਕਰੀ ਇੱਕ ਵਾਰੀ, ਇੱਥੇ ਖੜੀ ਕਰੀ ਖੜਾ, ਇਹ ਘਰ ਖੜਾ ਹੋਣਾ। ਇੱਧਰ ਝਾਕੀ ਖੜਾ ਕਰਕੇ ਜਗਾ ਦੇਖ, ਇਹ ਆਏ ਨਹੀਂ ਇੱਕ ਥਾਵੇਂ ਖੜਾ ਕਰਕੇ ਰੱਖ।
ਆ ਮੈਨੂੰ ਕਹਿੰਦਾ ਤੂੰ ਟਾਈਮ ਤੇ ਜਾਣਾ, ਕਹਿੰਦਾ ਸੰਨੀ। ਮੈਂ ਕਿਹਾ ਬਈ ਇਹ ਮੈਨੂੰ ਬੋਲਦਾ, ਕਹਿੰਦਾ ਤੇਰੀ ਮੰਮੀ ਗਾਂ ਜੀ ਵੀ ਜਾਂਦੀ ਕੋਰ।
ਆ ਹੈ ਓਕੇ ਕੰਮ ਜਮਾ। ਹੋਰ ਫੇਰ ਠੀਕ ਆ?
ਤੇ ਮੈਂ ਕਿਹਾ ਬਈ ਜਦੋਂ ਗਾਂ ਖੋਲਦੇ ਆ ਨਾ ਪੂੰਛ ਚੱਕ ਕੇ ਤਾਂ ਭੱਜਦੀ ਆ।
ਸੱਸ ਤਾਂ ਦੇ ਕਿਵੇਂ ਆ?
ਮਹਾ ਉਹ ਤਾਂ ਉਹਨਾਂ
ਠੀਕ ਆ। ਲੋ ਵੀ ਮਿੱਤਰੋ, ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ। ਗੱਲ ਬਣਾਤੀ ਖਾਲ ਦੀ ਮਿੱਤਰੋ। ਇੱਧਰ ਡੂੰਗਾ ਗਿਆ ਮੁੰਡੇ ਡੂੰਗਾ ਕਰਨਗੇ ਖਾਲ ਨੂੰ, ਕਹਿੰਦੇ ਇੱਧਰ ਮੁੜ ਕੇ ਘਰ ਆਣੀ ਪਊਗਾ ਉਰੇ। ਸਿਰਾ ਕਰਤਾ ਦੇਖੋ। ਓਏ ਉਰੇ ਆ, ਉਰੇ ਆ, ਉਰੇ ਯਾਰ ਬਿੱਲੀ ਜਾਂਦਾ ਆਪਣਾ ਇੱਕ। ਉਰੇ ਆ, ਆਉਂਦਾ ਯਾਰ ਬਿੱਲੀ ਆਪਣਾ ਉਰੀ। ਦੇਖੋ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਕੰਮ, ਸਿਰਾ ਹੋ ਰਿਹਾ ਜਮਾ, ਸਿਰਾ ਕੰਮ ਚੱਲੀ ਜਾਂਦਾ ਸਿਰਾ। ਇਹ ਮੁੰਡਾ ਹੁਣ ਚੱਲਿਆ ਘਰ ਨੂੰ, ਧਾਰਾਂ ਧੂਰਾਂ ਕੱਢ ਕੇ ਆਊਗਾ। ਤੁਹਾਨੂੰ ਪਤਾ ਹੈਗਾ ਤਿੰਨ ਵਰਦੀਆਂ ਦੇ ਤੋਂ ਪਹਿਲਾਂ ਬਾਦਲ ਚੁੱਕਿਆ ਇਹ ਨਹਾ ਨੂੰ ਕੇ। ਹੁਣ ਤੁਹਾਨੂੰ ਹੱਥ ਨੇ ਦਿਖਾਵਾਂਗੇ, ਆਪਣੇ ਲਵੇ ਹੱਥ ਨੇ ਵੀ ਆਊਗਾ ਵੀ ਕੈਮੀ ਵਾਰ ਨਾ ਹੁੰਦਾ ਹੈਗਾ, ਤੁਹਾਨੂੰ ਵੀ ਪਤਾ ਲੱਗ ਜੂ ਨਾਲੇ ਸਾਨੂੰ ਪਤਾ ਲੱਗ ਜੂਗਾ,
ਨਾ ਕਿਉਂ ਨਾਲੇ
ਕੋਈ ਨਹੀਂ ਆਉਂਦਾ ਹੁਣ ਬਸ।
ਪਤਾ ਲੱਗ ਜੂ ਬਾਈ। ਹੁਣ ਇਹ ਕੀ ਪਤਾ, ਹੁਣ ਆਪਾਂ ਨੇ ਕਹੇ ਤਾਂ ਨਾ ਨਾ ਆਵੇ। ਹੁਣ ਦੇਖਦੇ ਆਂਗੇ ਹੱਥ ਨੇ ਕੀ ਕਹਿੰਦਾ ਮੁੰਡਾ, ਵੀ ਨਹਾਊਗਾ ਜਾਂ ਨਹੀਂ ਨਹਾਉਂਦਾ। ਹਨਾ ਸਿਕੰਦਰ, ਨਹਾਊਗਾ?
ਹੂੰ ਨਾਉ ਨਾ ਕਿਉਂ
ਹਾਂ ਹਾਂ। ਆਹ ਅੱਗ ਲਾਤੀ ਖੱਬਲ ਨੂੰ ਨਾਲ ਦੀ ਨਾਲ ਇੱਥੋਂ ਘੜਿਆ ਮਿੱਤਰੋ। ਕਮੈਂਟਾਂ 'ਚ ਤੁਸੀਂ ਬਾਹਲਾ ਕਹਿੰਦੇ ਸੀਗੇ ਵੀ ਬਈ ਸਾਫ ਸਫਾਈ ਕਰੋ, ਅੱਜ ਇਹਦਾ ਦਿਨ ਆ ਗਿਆ। ਇਹ ਵੀ ਕੋਈ ਟਾਈਮ ਹੁੰਦਾ ਹੈਗਾ, ਜਦੋਂ ਕਿਹੜੀ ਚੀਜ਼ ਦਾ ਕਾਲ ਆ ਗਿਆ ਤਾਂ ਆ ਗਿਆ। ਉਹ ਮੁੰਡੇ ਨੇ
ਸਮਾਨ ਵਾਧੂ ਆਪਣੇ ਕੋਲ ਨਵਾਂ, ਬਲਾਡੇ ਤੋਂ ਚੱਕਿਆ ਮਾਲ।
ਵਰਕਸ਼ਾਪ ਖੋਲ ਲਈ ਇਹਨੇ, ਹਲ ਬਣਾਏ ਨੇ, ਤੁਹਾਨੂੰ ਦਿਖਾਉਣਾ ਹੈਗੇ।
ਇਹਨੇ ਹਲ ਬਣਾਤੇ,
ਦਿਖਾ ਓਏ ਹਲ।
ਕਰੰਟ ਭੰਨਣ ਵਾਲੇ ਬਣਾਤੇ, ਕਰੰਟ ਭੰਨਣ ਵਾਲੇ।
ਦੇਖੋ ਮਿੱਤਰੋ ਹਲ ਦਿਖਾਏ, ਦੇਖ ਬਣਾ ਤੇ ਨਾ ਹਲ ਟਰੈਕਟਰ ਵਾਸਤੇ ਮਿੱਤਰੋ, ਜੇ ਕਿਸੇ ਨੇ
ਲਾਗੂ
ਲੱਗੇੜਾ ਦੇ ਮੜਾ ਲਾਗੂ ਦਿਖਾ ਮੜੇ ਕਿੰਨੇ ਕਿੰਨੇ ਬਾਤ
ਬਣਵਾਉਣੇ ਨੇ। ਉਰੇ ਬੈਠ ਜਾ ਪੁੱਤਾ, ਉਰੇ ਬੈਠ, ਆਦੇ ਬਣੀ ਜਾਂਦੇ ਨੇ, ਵੀਡੀਓ ਬਣਾਉਣੇ ਤੇਰੀ ਆਦੇ।
ਮਾੜਾ ਚਲਾ ਕੇ ਦਿਖਾਈ, ਲਾਗੂ ਦੇਖਣੇ ਕਿੰਨੇ ਕਾ ਬਾ ਕੇ ਦਿਖਾਈ
ਬਾਹ ਕੇ ਦਿਖਾ ਬਣ।
ਬਾਹ ਕੇ ਦਿਖਾ ਬਾਣ ਪਾ ਲੈ ਮਗਰ ਹੁਣ ਬਾਹ ਦੇ।
ਆਏ ਹਾਏ ਹਾਏ।
ਗੱਟੇ ਧਰਨੇ ਪੈਣਗੇ ਥੋੜਾ ਵਾਹਣ ਨੇ, ਸੁੱਕਾ ਹੈਗਾ ਨਾ।
ਹਾਂ,
ਨਹੀਂ, ਇਹ ਦੂਜੇ ਨੇ ਕਰੰਟ ਭੰਨਣੇ।
ਅੱਛਾ,
ਸਹੀ ਗੱਲ ਹੈ। ਸਾਗਾ ਕਿੱਥੇ ਆ ਓਏ? ਸਾਗਾ ਬਣਾਇਆ ਸੀ ਇੱਕ ਮੁੰਡੇ ਨੇ, ਸਾਗਾ ਵੀ ਬਣਾਇਆ ਹੋਇਆ। ਹਾਂ ਸੀ ਮਿੱਤਰੋ, ਆਹ ਸਾਗਾ ਬਣਾਇਆ ਹੋਇਆ ਦੇਖੋ। ਇਹ ਹੈ ਵੀ ਹੈ ਸਾਗਾ, ਤੇ ਗੱਟੇ ਧਰਨ ਦੀ ਵੀ ਨੀ ਲੋੜ ਹੈਗੀ। ਇਹ ਸਾਗਾ ਬਣਾਇਆ ਮਿੱਤਰੋ। ਹੌਲੀ ਹੌਲੀ ਇਹ ਹੋਰ ਸੰਦ ਵੀ ਬਣਾਊਗਾ। ਇਸ ਤੋਂ ਬਾਅਦ ਚ ਸੁਪਰ ਸੀਡਰ ਵੀ ਬਣਾ ਰਿਹਾ ਹੈਗਾ,
ਤਵੀਆਂ ਬਣਾਊਗਾ ਹੁਣ ਇਹ।
ਵਰਕਸ਼ਾਪ ਖੋਲਦਾ ਇਹ ਦੂਆ ਆਪਣੀ।
ਹਨਾ ਓਏ? ਤੈਨੂੰ ਬਣਾ ਬਣਾ ਦੇ ਦੂ ਸਾਰਾ ਕੁਛ, ਹਨਾ? ਠੀਕ ਹੈ ਗੱਲ। ਜਦੋਂ ਨੂੰ ਇਹ ਵੱਡਾ ਹੋਊਗਾ, ਉਹ ਜਿਉਂ ਜਿਉਂ ਵੱਡਾ ਹੋ ਜਾਂਦਾ, ਉਸ ਹਿਸਾਬ ਨਾਲ ਇਹ ਸੰਦ ਵੱਡੇ ਕਰਦਾ ਤੁਰਿਆ ਜਾਂਦਾ।
ਉਦੋਂ ਤਾਂ ਨਾਲੇ ਇਹਨਾਂ ਦੀ ਵਰਕਸ਼ਾਪ ਵੀ ਬਹੁਤ ਚੱਲ ਪੂਗੀ।
ਹਾਂ, ਇਹਦਾ ਗੱਲ ਹੈਗੀ ਆ।
ਇਹ ਬਾਅਦ ਤਵੀਆਂ ਬਣਾਵਾਂਗੇ।
ਹੁਣ ਤਵੀਆਂ ਦਾ ਬੈੱਡ ਲਾਉਣਾ ਮਿੱਤਰੋ, ਉਹ ਵੀ ਤੁਹਾਨੂੰ ਦਿਖਾਵਾਂਗੇ।
ਇਹ ਬਰਾਊਨ ਕੁੜੀ ਵਾਂਗੂ ਸੰਦ ਬਣਾਉਣ ਲੱਗ ਗਿਆ। ਇਹ ਬਰਾਊਨ ਕੁੜੀ ਨਹੀਂ ਬਣਾਉਂਦੀ,
ਹਾਂ, ਉਹਦੇ ਵਾਂਗੂ ਉਹਦੇ ਵਾਂਗੂ ਕਹਿੰਦਾ ਆਪਦਾ ਟਾਇਰਾਂ ਟੂਰਾਂ ਦਾ ਵੀ ਸਿਸਟਮ ਕਰਨਾ ਹੈਗਾ।
ਖਾਸਾ ਕੁਝ ਕਰੂਗਾ ਹੁਣ ਇਹ, ਸੋਚੀ ਬੈਠਾ।
ਮਿੱਤਰੋ, ਖੇਤਾਂ ਦੇ ਨਜ਼ਾਰੇ। ਉਹ ਪਿਆ ਸਾਡਾ ਜਵਾਕ ਲਟਿਆ ਚੋਬਰ, ਨਜ਼ਾਰੇ ਲੈਂਦਾ। ਮਿੱਟੀ ਦਾ ਮੋਹ ਐ ਪੈਂਦਾ ਬੱਚਿਆਂ ਨੂੰ, ਜੱਟਾਂ ਦੇ ਨੂੰ। ਐ ਨਹੀਂ ਹੈਗਾ ਜਦੋਂ ਐ ਬੰਦਾ ਲੇਟਣ ਲੱਗ ਗਿਆ, ਸਮਝ ਲਓ ਮਿੱਟੀ ਦਾ ਮੋਹ ਪੈ ਗਿਆ ਚੋਬਰ ਨੂੰ। ਦੇਖ ਲੇਟਿਆ ਪਿਆ ਨਾ।
ਇਹ ਨਹੀਂ ਪੜਦਾ
ਇਹ ਨਹੀਂ ਪੜਦਾ, ਇਹ ਤਾਂ ਨਾਟਕ ਇਹਨੇ ਤਾਂ ਹਲ ਬਣਵਾ ਲਿਆ ਉਹਦੇ। ਉਹ ਖੜਾ ਨਾਟਕ ਲਿਆਂਦਾ, ਉਹ ਖੜਾ ਆ ਪਿਆ ਲੇਟਿਆ ਚੋਬਰ।
ਵਹਿਮ ਕਿਆ ਲੱਗ ਲੱਗ ਗਿਆ ਖੇਤੀ ਨਾਲ ਆਹੀ ਧੰਦਾ ਭੈਣ ਚੋ।
ਸਹੀ ਗੱਲ ਹੈ।
ਇਹ ਨੌ ਚਲਾ
ਨਜ਼ਾਰਾ ਯਾਰ ਖੇਤ 'ਚ ਨਜ਼ਾਰਾ ਨਾ ਕਰ ਪਾਏ ਦਾ ਭਾਵੇਂ ਜੋ ਦਾ ਕੰਪਿਊਟਰ ਕਰਾ ਲਵੇ ਲੱਗਿਆ ਹੋਇਆ ਜਵਾਕ ਆਪਣਾ ਨਜ਼ਾਰੇ ਲੈਂਦਾ। ਉੱਥੇ ਪਹਿਲਾਂ ਡੇਕ ਸ਼ਾਮੇ ਖੇਡੀ ਗਿਆ।
ਕੱਲ ਨੂੰ ਇਹਨੂੰ ਰਮਾ ਦਿਆਂਗੇ, ਸਾਰਾ ਠੰਡਾ ਕਰ ਦਿਆਂਗੇ।
ਹਾਂ, ਆਲੇ ਦੁਆਲੇ ਠੰਡੀ ਠੰਡੀ ਹਵਾ।
ਆ ਬੋਰੀਆਂ ਚੱਕੀ ਸਾਰੀਆਂ ਵਿੱਚ।
ਲੇਟਣ ਦੇ ਵਿੱਚ।
ਆਪਾਂ ਤਾਂ ਇਹ ਕਹਿੰਦੇ ਹਫਤਾ ਨਾ ਲਾਈਟ ਆਇਆ ਕਰੇ ਘਰ ਵਾਲੀ, ਕੋਈ ਚੱਕਰ ਨਹੀਂ, ਕੋਠੇ ਤੇ ਮੰਜੇ ਡਾ ਕੇ ਪੈ ਜਾਓ, ਧੁਰਤੀ ਚੱਲੀ ਹੁੰਦੀ ਹੈ, ਹਨਾ ਓਏ? ਨਜ਼ਾਰਾ।